ਤੁਹਾਨੂੰ ਉਹ ਕਿਹੜੀਆਂ ਗੱਲਾਂ ਸੀ ਜਾਂ ਕਿਹੜੇ ਕਾਰਨ ਸੀ ਜਿਹਦੇ ਕਰਕੇ ਤੁਸੀਂ ਸੋਚਿਆ ਕਿ 11 ਸਾਲ ਲੰਮਾ ਸਮਾਂ ਹੁੰਦਾ ਹਨਾ, ਵੀ ਮੈਂ ਵੀ ਚੱਲਾਂ, ਮੈਂ ਵੀ ਜਾਵਾਂ ਆਪਦੇ ਘਰੇ?
ਅਸੀਂ ਲਾਈਕ ਜੇ ਆਪਾਂ ਤੁਸੀਂ ਵੀ ਆਪਾਂ ਇਸ ਗੱਲ ਨੂੰ ਆਪਾਂ ਇਹ ਹਾਂ ਵੀ ਭਰਦੇ ਹਾਂ ਹਨਾ, ਜਿਵੇਂ ਆਪਾਂ ਅੱਗੇ ਵੀ ਥੋੜ੍ਹੀਆਂ ਮੈਂ ਇੰਟਰਵਿਊਜ਼ ਦੇ ਵਿੱਚ ਵੀ ਸੁਣਿਆ ਹਨਾ, ਜੇ ਆਪਣੇ ਵਾਈਫ ਨਾ ਮੰਨਦੇ ਆਪਾਂ ਆ ਨਹੀਂ ਸੀ ਸਕਦੇ, ਚਾਹੇ ਕੋਈ ਜਿੰਨਾ ਮਰਜ਼ੀ ਕਹਿ ਲਵੇ।
ਜੀ। ਜੀ, ਸਭ ਨਹੀਂ ਆ ਸਕਦੇ,
ਉੱਥੇ ਮੈਨੂੰ ਲੱਗਦਾ ਵੀ ਜਿੰਨੇ ਜਾਣੇ ਉੱਥੇ ਬੈਠੇ ਆ ਸਭ ਦੇ ਅੰਦਰ ਅੱਗ ਇਹੀ ਆ ਵੀ ਚੱਲੀਏ, ਹਾਂ ਪਿੰਡ ਚੱਲੀਏ, ਤੇ ਚਾਹੇ ਕੋਈ ਬਜ਼ੁਰਗ ਹੋ ਗਿਆ ਚਾਹੇ ਕੋਈ ਹੋਰ ਆ।
ਜੀ। ਹਾਂ, ਪਿੰਡ ਜਾਣਾ, ਘਰੇ ਜਾਣਾ। ਹਾਂਜੀ
ਤੇ ਜੇ ਆਪਾਂ ਇਹ ਗੱਲ ਕਹੀਏ ਕਿ ਹਾਂ ਉਹ ਕੰਫਰਟੇਬਿਲਟੀ ਵੀ ਆਪਾਂ ਹੀ ਦੇਣੀ ਉਹਨਾਂ ਨੂੰ ਵੀ ਯਾਰ ਦੇਖੋ ਐਡਾ ਕੋਈ ਹੈ ਨਹੀਂ ਗਾ ਵੀ ਤੁਸੀਂ ਉੱਥੇ ਜਾ ਕੇ ਕੈਦ ਹੋ ਜਾਓਗੇ ਜਾਂ ਤੁਸੀਂ ਉੱਥੇ ਫਸ ਜਾਓਗੇ, ਬਈ ਉਹੋ ਜਿਹਾ ਕੁਛ ਹੀ ਆ ਉੱਥੇ।
ਜੀ, ਬਿਲਕੁਲ ਬਿਲਕੁਲ।
ਉਹਨਾਂ ਨੂੰ ਜੇ ਕਹਿੰਦੇ ਆ ਨਾ ਕਈ ਮੈਂ ਬੁੜੀਆਂ ਦਾ ਇਹ ਸੋਚਿਆ ਵਾ, ਲੇਡੀਜ਼ ਜਿੰਨੀਆਂ ਵੀ ਹੁੰਦੀਆਂ ਨੇ ਨਾ ਕਾਮਨ ਆਪਾਂ ਕਹਿ ਦਿੰਦੇ ਆ, ਉਹ ਕਹਿੰਦੀ ਆ ਸਾਨੂੰ ਇੱਥੇ ਆਜ਼ਾਦੀ ਆ।
ਹਾਂਜੀ ਹਾਂਜੀ
ਮੈਂ ਪੁੱਛਦਾ ਹੁੰਦਾ ਵੀ ਕਾਹਦੀ?
ਹਾਂਜੀ
ਮੈਂ ਕਿਹਾ ਵੀ ਇੱਕ ਤੁਸੀਂ ਗਰੋਸਰੀ ਲੈਣ ਜਾਣਾ, ਉਹ ਵੀ ਵੀਕਐਂਡ ਤੇ ਜਾਣਾ, ਤੁਸੀਂ ਸਾਡੇ ਸਿਰ 'ਚ ਥੌੜਾ ਚੱਕੀ ਫਿਰਦੇ ਹੋ, ਸਾਡੇ ਨਾਲ ਚੱਲੋ ਗਰੋਸਰੀ ਲੈਣ, ਨਾਲ ਚੱਲੋ ਕਦੇ।
ਜੀ ਜੀ।
ਤੇ ਪਰ ਹਾਂ ਇਹ ਹੈਗਾ ਵੀ ਉਹਨਾਂ ਨੂੰ ਇਹੀ ਮੈਂ ਕਹਿੰਦਾ ਹੁੰਦਾ ਸੀ ਵੀ ਤੁਸੀਂ ਜਾਣਾ ਵਾ, ਜੇ ਆਪਾਂ ਜਾਣਾ ਹਨਾ ਵੀ ਆਪਾਂ ਚੱਲੀਏ, ਐਡਾ ਕੋਈ ਕੰਮ ਨਹੀਂ ਹੈਗਾ ਉੱਥੇ, ਇਹੋ ਜਿਹਾ ਕੰਮ ਆਪਾਂ ਉੱਥੇ ਕਰੀ ਜਾਵਾਂਗੇ।